ਪਿੰਡ ਫਰਵਾਲੀ ਦੇ ਵਿੱਚ ਕਿਸਾਨਾਂ ਨੇ MLA ਦਾ ਘਿਰਾਓ ਕੀਤਾ। ਕਿਸਾਨਾਂ ਨੇ ਵਿਧਾਇਕ ਦੇ ਖਿਲਾਫ ਨਾਅਰੇਬਾਜ਼ੀ ਕੀਤੀ। ਵਿਧਾਇਕ ਤੋਂ ਕਿਸਾਨਾਂ ਵੱਲੋਂ ਸਵਾਲ ਪੁੱਛੇ ਗਏ। ਜਮੀਲ ਉਰ ਰਹਿਮਾਨ ਮਲੇਰਕੋਟਲਾ ਹਲਕੇ ਤੋਂ ਵਿਧਾਇਕ ਨੇ ਜਦੋਂ ਇੱਕ ਪਿੰਡ ਦੇ ਵਿੱਚ ਗਏ ਤਾਂ ਉੱਥੇ ਕਿਸਾਨਾਂ ਨੇ ਪਿੰਡ ਫਰਵਾਲੀ ਦੇ ਵਿੱਚ ਜਮੀਲ ਉਰ ਰਹਿਮਾਨ ਨੂੰ ਘੇਰਾ ਪਾ ਲਿਆ। ਉਹਨਾਂ ਤੋਂ ਸਵਾਲ ਜਵਾਬ ਕੀਤੇ ਗਏ। ਲਗਾਤਾਰ ਇਹ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਨਾਲ ਵੱਖ-ਵੱਖ ਪਿੰਡਾਂ ਦੇ ਵਿੱਚ ਹੋ ਰਿਹਾ ਹੈ। ਵੱਖ-ਵੱਖ ਥਾਵਾਂ ਤੇ ਕੱਲ ਸੁਖਬੀਰ ਮਾਈਸਰਖਾਨਾ ਜਿਹੜੇ ਮੌੜ ਤੋਂ ਵਿਧਾਇਕ ਨੇ, ਉਹਨਾਂ ਨੂੰ ਘੇਰਿਆ ਗਿਆ। ਪਰਸੋਂ ਵੀ ਸੁਖਬੀਰ ਮਾਈਸਰਖਾਨਾ ਨੂੰ ਘੇਰਿਆ ਗਿਆ ਸੀ। ਫਿਰ ਬਟਾਲਾ ਤੋਂ ਸ਼ੈਰੀ ਕਲਸੀ ਨੇ, ਉਹਨਾਂ ਨੂੰ ਰੋਕਿਆ ਗਿਆ ਸੀ। ਸੋ ਕਈ ਵਿਧਾਇਕ ਨੇ ਜਿਨ੍ਹਾਂ ਨੂੰ ਰੋਕ ਕੇ ਕਿਸਾਨਾਂ ਵੱਲੋਂ ਪਿੰਡ-ਪਿੰਡ ਸਵਾਲ ਪੁੱਛੇ ਜਾ ਰਹੇ ਨੇ, ਉਹਨਾਂ ਨੂੰ ਘੇਰਾ ਪਾਇਆ ਜਾ ਰਿਹਾ ਹੈ। ਔਰ ਖਾਸ ਤੌਰ ਤੇ ਜਿੱਥੇ ਸਕੂਲਾਂ ਦੇ ਵਿੱਚ ਸਮਾਗਮ ਰੱਖੇ ਨੇ, ਜਿੱਥੇ ਵਿਧਾਇਕ ਉਦਘਾਟਨ ਕਰਨ ਪਹੁੰਚਦੇ ਨੇ, ਉੱਥੇ ਸਕੂਲਾਂ ਦੇ ਬਾਹਰ ਕਿਸਾਨ ਪਹੁੰਚ ਜਾਂਦੇ ਨੇ ਇਹਨਾਂ ਵਿਧਾਇਕਾਂ ਤੋਂ ਸਵਾਲ ਕਰਨ ਦੇ ਲਈ।
ਆਮ ਪਾਰਟੀ ਮੁਰਦਾਬਾਦ, ਮੁਰਦਾਬਾਦ। ਚੀਨੀ ਚੋਰ ਮੁਰਦਾਬਾਦ, ਚੀਨੀ ਚੋਰ ਮੁਰਦਾਬਾਦ, ਟਰਾਲੀ ਚੋਰ ਮੁਰਦਾਬਾਦ, ਬਾਰ ਚੋਰ ਮੁਰਦਾਬਾਦ। ਕਿਆ ਕਰੋ ਆਪਣੀ ਰਾਖੀ ਆਪਣੀ। ਐਮਐਲਏ ਜਵਾਬ ਦੇਣ ਤੋਂ ਭੱਜੇ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਾਡੇ ਸਹਿਯੋਗੀ ਜ਼ਮੀਲ ਖਾਨ ਜੁੜੇ ਨੇ ਮਲੇਰਕੋਟਲਾ ਤੋਂ। ਜ਼ਮੀਲ, ਪੂਰਾ ਥੋੜਾ ਵਾਕਿਆ ਸਮਝਣਾ ਚਾਹਾਂਗੇ। ਵਿਧਾਇਕ ਨੇ ਗੱਲ ਕੀਤੀ ਕਿਸਾਨਾਂ ਨਾਲ, ਰੋਕਿਆ ਗਿਆ ਜਾਂ ਸਿਰਫ ਨਾਅਰੇਬਾਜ਼ੀ ਤੱਕ ਸੀਮਿਤ ਸੀ, ਜਾਂ ਜਿਹੜਾ ਸਮਾਗਮ ਕੋਈ ਹੋ ਰਿਹਾ ਸੀ ਉਹ ਸਮਾਗਮ ਨੂੰ ਰੋਕਣ ਦੀ ਕੋਸ਼ਿਸ਼ ਸੀ, ਕੀ ਸੀ ਪੂਰਾ ਵਾਕਿਆ?
ਬਰਾੜ ਸਾਹਿਬ, ਮੈਂ ਦੱਸਣਾ ਚਾਹਾਂਗਾ ਕਿ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਪਿੰਡਾਂ ਦੇ ਵਿੱਚ ਵੱਖ-ਵੱਖ ਸਕੂਲ ਨੇ ਸਰਕਾਰੀ, ਉੱਥੇ ਜਾ ਕੇ ਜਿਹੜੇ ਹੈਗੇ ਆ ਪੰਜਾਬ ਭਰ ਦੇ ਜਿਹੜੇ ਐਮਐਲਏ ਨੇ ਵੱਖ-ਵੱਖ ਥਾਵਾਂ ਤੇ ਜਾ ਕੇ ਉਦਘਾਟਨ ਕਰ ਰਹੇ ਨੇ। ਇਸੇ ਤਹਿਤ ਮਲੇਰਕੋਟਲੇ ਤੋਂ ਜਿਹੜੇ ਵਿਧਾਇਕ ਸੀ ਉਹ ਅੱਜ ਕਈ ਪਿੰਡਾਂ ਦਾ ਟੂਰ ਸੀ ਉਹਨਾਂ ਦਾ, ਉਹਨਾਂ ਨੇ ਉਦਘਾਟਨ ਕਰਨੇ ਸੀ ਤੇ ਕਿਸਾਨਾਂ ਨੂੰ ਜਿਵੇਂ ਹੀ ਪਤਾ ਲੱਗਿਆ ਤਾਂ ਕਿਸਾਨਾਂ ਨੇ ਜਿਹੜਾ ਪਹਿਲਾਂ ਤਾਂ ਸਕੂਲ ਦੇ ਅੱਗੇ ਕਾਫੀ ਜ਼ਿਆਦਾ ਨਾਅਰੇਬਾਜ਼ੀ ਕੀਤੀ ਤੇ ਉਸ ਤੋਂ ਬਾਅਦ ਘਿਰਾਓ ਕਰਕੇ ਜਿਹੜੇ ਸਵਾਲ ਵੀ ਨੇ ਜਿਹੜੇ ਉਹ ਕਾਫੀ ਪੁੱਛੇ। ਇਹ ਸੰਦੌੜ ਏਰੀਏ ਦੇ ਵਿੱਚ ਫਰਵਾਹੀ ਦੀ ਜਿਹੜੀ ਵੀਡੀਓ ਜਿਹੜੀ ਹੁਣ ਦੇਖੀ ਜਾ ਸਕਦੀ ਆ, ਇਹ ਪਿੰਡ ਫਰਵਾਹੀ ਦੀ ਆ ਤੇ ਝਨੇਰ ਪਿੰਡ ਆ ਜਿਹੜਾ, ਉੱਥੇ ਵੀ ਕਾਫੀ ਜ਼ਿਆਦਾ ਜਿਹੜੀ ਹੈਗੀ ਆ ਵਿਰੋਧਤਾ ਕਿਸਾਨਾਂ ਦੀ ਦੇਖਣ ਨੂੰ ਮਿਲੀ। ਜੀ ਵਿਜੇ ਜੀ।
ਤੇ ਵਿਧਾਇਕ ਕਿਸਾਨਾਂ ਨੂੰ ਮਿਲੇ ਜਾਂ ਨਿਕਲ ਗਏ?
ਨਹੀਂ, ਬਿਲਕੁਲ ਮਿਲੇ ਜੀ। ਸਵਾਲ ਜਵਾਬ ਨੇ ਜਿਹੜੇ ਹੋਏ, ਭਾਵੇਂ ਕਿ ਜਿਹੜੇ ਸਵਾਲ ਪੁੱਛ ਰਹੇ ਸੀ ਕਿਸਾਨ ਤਾਂ ਉਹਨਾਂ ਦਾ ਜਿਹੜਾ ਹੈਗਾ ਜਵਾਬ ਵੀ ਜਿਹੜੇ ਐਮਐਲਏ ਦੇ ਰਹੇ ਸੀ, ਤੇ ਪਰ ਸਵਾਲਾਂ ਦੀ ਜਿਹੜੀ ਝੜੀ ਆ ਕਿਸਾਨਾਂ ਦੀ ਇੰਨੀ ਜ਼ਿਆਦੇ ਹੈਗੀ ਸੀ ਕਿ ਪੂਰੇ ਜਿਹੜੇ ਹੈਗੇ ਆ ਐਮਐਲਏ ਜਵਾਬ ਨਹੀਂ ਦੇ ਸਕੇ। ਜੀ ਬਰਾੜ ਸਾਹਿਬ।
ਠੀਕ ਹੈ, ਠੀਕ ਹੈ, ਧੰਨਵਾਦ, ਸ਼ੁਕਰੀਆ ਜਮੀਲ ਇਸ ਪੂਰੀ ਜਾਣਕਾਰੀ ਦੇ ਲਈ। ਤਾਂ ਮਲੇਰਕੋਟਲਾ ਦੇ ਵਿਧਾਇਕ ਨੂੰ ਰੋਕਿਆ ਗਿਆ, ਕਿਸਾਨਾਂ ਵੱਲੋਂ ਸਵਾਲ ਕੀਤੇ ਗਏ, ਉਸ ਤੋਂ ਬਾਅਦ ਵਿਧਾਇਕ ਉੱਥੋਂ ਚਲੇ ਗਏ। ਜਿੱਥੇ ਜਿੱਥੇ ਸਮਾਗਮ ਹੋ ਰਹੇ ਨੇ ਉੱਥੇ ਉੱਥੇ ਕਿਸਾਨ ਇਹਨਾਂ ਵਿਧਾਇਕਾਂ ਨੂੰ ਘੇਰਾ ਪਾ ਰਹੇ ਨੇ।